ਪਾਪਾ ਜੀ, ਗੁੱਡ ਨਾਈਟ। ਜੀ, ਗੁੱਡ ਨਾਈਟ।
ਹੁਣ ਕੀ ਕਰਨਾ? 8 ਵਜੇ ਤਾਂ ਆਪਾਂ ਉੱਠਣਾ। Thank you. ਇੱਕ ਜਣਾ ਆ ਗਿਆ ਆਪਣੀ ਲਾਈਵ ਤੇ। ਤੁਸੀਂ ਆਏ ਹੋ? ਹੈਲੋ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਠੀਕ ਆ, ਰੋਟੀ ਖਾ ਲਈ? ਠੀਕ ਆ। ਹੋ ਵਾਹਿਗੁਰੂ। ਪੱਕਾ ਬੰਦਾ ਹੀ ਲੱਗਦਾ। ਜਾਂਦਾ ਹੀ ਨਹੀਂ ਜਿਹੜਾ। ਨਿਕੀਤਾ ਸ਼ਰਮਾ, ਸੰਜੂ ਸ਼ਰਮਾ। ਭੱਜ ਗਿਆ। ਫੇਰ ਆ ਗਿਆ। ਲਿਆ ਮੈਂ ਪੜ੍ਹ ਲਈਏ।
ਸੋਸ਼ਲ ਸਾਇੰਸ ਪੜ੍ਹਾਈ?
ਨਾ, ਪੰਜਾਬੀ। ਲਾਈਕ ਕਰ ਦਿਓ ਲਾਈਵ ਨੂੰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਲਾਈਵ ਕਰ ਦਿਓ ਲਾਈਕ ਨੂੰ, ਲਾਈਵ ਕਰ ਦਿਓ ਲਾਈਕ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਆ ਪੜ੍ਹੋ।
ਤੁਹਾਨੂੰ ਸੁਣਾਉਂਦੇ ਆ ਅਸੀਂ ਅੰਤਰਰਾਸ਼ਟਰੀ ਸਕਾਊਟਿੰਗ ਦਾ ਜਨਮਦਾਤਾ ਲਾਰਡ ਬੈਡਨ ਪਾਵਲ। ਭੱਜ ਗਏ।
ਅੱਜ ਦੁਨੀਆ ਦੇ ਲਗਭਗ ਹਰ ਦੇਸ਼ ਵਿੱਚ ਸਕਾਊਟਸ ਅਤੇ ਗਾਈਡਜ਼ ਲਹਿਰ ਫੈਲੀ ਹੋਈ ਹੈ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਇਹ ਉਹ ਲਹਿਰ ਹੈ ਜੋ 5 ਸਾਲ ਦੀ ਉਮਰ ਤੋਂ ਲੈ ਕੇ ਜੀਵਨ ਦੇ ਆਖਰੀ ਦਿਨ ਤੱਕ ਹਰ ਇੱਕ ਵਿਅਕਤੀ ਨੂੰ ਆਪਣੇ ਆਪਣੇ ਆਲੇ ਦੁਆਲੇ। ਵਾਹ ਜੀ ਵਾਹ, 11 ਜਣੇ ਆ ਗਏ ਅੰਤਰਰਾਸ਼ਟਰੀ ਸਕਾਊਟ ਦਾ ਜਨਮਦਾਤਾ ਲਾਰਡ ਬੈਡ ਪਾਵਲ ਦੀ ਸਟੋਰੀ ਸੁਣਨ ਲਈ। ਕਿਵੇਂ ਹੋ ਜੀ? ਠੀਕ ਆ ਮੈਂ, ਤੁਸੀਂ ਦੱਸੋ? ਆਪਣੇ ਆਪਣੇ ਆਲੇ ਦੁਆਲੇ, ਸਮਾਜ, ਕੌਮ, ਦੇਸ਼ ਅਤੇ ਅੰਤਰਰਾਸ਼ਟਰੀ ਪੱਧਰ ਤੱਕ ਸਮਾਜ ਭਲਾਈ ਅਤੇ ਭਾਈਚਾਰਕ ਸਾਂਝ ਨਾਲ ਜੁੜੇ ਕਾਰਜ। ਵਧੀਆ ਜੀ ਵਧੀਆ, ਚਲੋ ਵਧੀਆ ਹੀ ਹੋਣਾ ਚਾਹੀਦਾ। ਕਾਰਜ ਕਰਨ ਲਈ ਪ੍ਰੇਰਦੀ ਹੈ। ਸਾਡੇ ਦੇਸ਼ ਵਿੱਚ ਵੀ ਭਾਰਤ ਸਕਾਊਟਸ ਅਤੇ ਗਾਈਡਜ਼, ਨਵੀਂ ਦਿੱਲੀ ਉਹ ਸੰਸਥਾ ਹੈ ਜੋ ਪ੍ਰਾਇਮਰੀ, ਹਾਈ ਅਤੇ ਸੈਕੰਡਰੀ ਪੱਧਰ ਦੇ ਸਕੂਲੀ ਵਿਦਿਆਰਥੀਆਂ ਤੋਂ ਇਲਾਵਾ ਕਾਲਜ ਪੱਧਰ ਦੇ ਲੜਕੇ ਲੜਕੀਆਂ ਨੂੰ ਕ੍ਰਮਵਾਰ ਕੱਬ, ਬੁਲਬੁਲ, ਸਕਾਊਟ ਗਾਈਡ ਅਤੇ ਰੋਵਰ ਰੇਂਜਰ ਦੇ ਨਾਮਾਂ ਨਾਲ ਵੱਖ-ਵੱਖ ਪੱਧਰਾਂ ਵਿੱਚ ਅਨੁਸ਼ਾਸਨ ਰੇਂਜਰ ਦੇ ਨਾਮਾਂ ਨਾਲ ਵੱਖ-ਵੱਖ ਪੱਧਰਾਂ ਵਿੱਚ। ਲਾਈਕ ਕਰ ਦਿਓ ਲਾਈਵ ਨੂੰ, ਨੌ ਜਣੇ ਬੈਠੇ ਆ ਜੀ, ਲਾਈਕ ਨੂੰ ਲਾਈਵ ਕਰ ਦਿਓ, ਲਾਈਵ ਨੂੰ ਲਾਈਕ ਕਰ ਦਿਓ। ਉਲਟਾ ਕੇ। ਸਦੀਵੀ ਗੁਣਾਂ ਦਾ ਬੀਜ ਬੀਜਦੀ ਹੈ, ਜਿਸ ਤਹਿਤ ਸਾਰੇ ਰਾਜਾਂ ਦੇ ਸਿੱਖਿਆ ਵਿਭਾਗਾਂ ਵੱਲੋਂ ਇਹ ਅੰਤਰਰਾਸ਼ਟਰੀ ਲਹਿਰ ਨੂੰ ਸਿੱਖਿਆ ਦੇ ਪਾਠਕ੍ਰਮ ਦਾ ਹਿੱਸਾ ਬਣਾਇਆ ਹੋਇਆ ਹੈ। ਇਸ ਲਹਿਰ ਵਿੱਚ ਕੋਈ ਵੀ ਵਿਅਕਤੀ ਜੀਵਨ ਭਰ ਦੀ ਭਾਗੀਦਾਰੀ ਲੈ ਸਕਦਾ ਹੈ। ਭਾਰਤ ਸਕਾਊਟਸ ਤੇ ਗਾਈਡਜ਼। सभी चला गया। हमारी स्टोरी ना सुनता ਰਾਹਿਲ। सभी ਚਲਾ ਗਿਆ।
ਸਿੱਧਾ 11 ਆਏ ਸੀ ਨਾ ਆਪਾਂ ਸਟੋਰੀ।
ਲਾਈਕ ਨਹੀਂ ਕਰਿਆ ਕਿਸੇ ਨੇ।
ਬਾਅਦ ਚ ਸੁਣਾਓ।
ਨਹੀਂ ਕਰਦਾ।
ਤੁਸੀਂ ਮੈਨੂੰ ਆਪ
ਮੇਰੀ ਸਟੋਰੀ ਨੂੰ ਕਰ ਦਿਓ ਲਾਈਕ। ਪੰਜਾਬ ਦਾ ਮੁੱਖ ਦਫ਼ਤਰ। ਹੈਲੋ ਜੀ, ਹੈਲੋ ਜੀ। ਸਕੂਲਾਂ ਅਤੇ ਕਾਲਜਾਂ ਤੱਕ ਲੜੀਬੱਧ ਰੂਪ ਵਿੱਚ ਚਲਾਇਆ ਜਾ ਰਿਹਾ ਹੈ। ਸਕਾਊਟ ਲਹਿਰ ਦਾ ਜਨਮਦਾਤਾ ਲਾਰਡ ਬੈਡਨ ਪਾਵਲ ਦਾ ਜਨਮ 22 ਫਰਵਰੀ 1857 ਨੂੰ ਪੈਡਿੰਗਟਨ, ਲੰਡਨ, ਇੰਗਲੈਂਡ ਵਿਖੇ ਹੋਇਆ। ਹਾਂਜੀ ਹਾਂਜੀ, 16 ਜਣੇ ਜੁੜ ਗਏ ਲਾਈਵ ਨਾਲ, ਲਾਈਕ ਕਰ ਦਿਓ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਟੋਰੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਇੰਗਲੈਂਡ ਵਿਖੇ ਹੋਇਆ। ਉਸ ਦਾ ਪੂਰਾ ਨਾਮ ਰਾਬਰਟ ਸਟੀਫਨਸ ਸਮਿਥ ਪਾਵਲ ਸੀ। ਉਸ ਦਾ ਦਾਦਾ ਰਾਬਰਟ ਸਟੀਫਨਸ ਰੇਲਵੇ ਵਿਭਾਗ ਵਿੱਚ ਪ੍ਰਸਿੱਧ ਸਿਵਲ ਇੰਜੀਨੀਅਰ ਅਤੇ ਪਿਤਾ ਬੈਡਨ ਪਾਵਲ। आप कहाँ से हो? हम खन्ना से हैं। ਰੇਖਾ ਗਣਿਤ ਦੇ ਪ੍ਰੋਫੈਸਰ ਸਨ। ਐਕਸਪਰਟ। ਕਿਵੇਂ ਹੋ ਜੀ? ਠੀਕ ਆ, ਵਧੀਆ, ਤੁਸੀਂ ਦੱਸੋ? ਪਾਣੀ ਕਿੱਥੇ ਆਪਕੇ ਆਇਆ? ਨਹੀਂ, ਸਾਡੇ ਪਾਣੀ ਨਹੀਂ ਆਇਆ, ਸਾਡਾ ਖੰਨਾ ਏਰੀਆ ਉੱਚਾ ਜੀ। ਸਰੀ ਤੋਂ ਪਾਸ ਕਰਨ ਉਪਰੰਤ 1876 ਤੋਂ 1910 ਤੱਕ ਬ੍ਰਿਟਿਸ਼ ਫੌਜ ਵਿੱਚ ਬਤੌਰ ਲੈਫਟੀਨੈਂਟ ਜਨਰਲ ਭਾਰਤ ਅਤੇ ਦੱਖਣੀ ਅਫਰੀਕਾ ਵਿੱਚ ਨੌਕਰੀ ਕੀਤੀ। ਇੰਗਲਿਸ਼ ਸੋਡੇ ਤੋਂ 100 ਕਿਲੋਮੀਟਰ ਦੂਰ ਹੈ। ਕਹਿੰਦੇ ਇੰਗਲਿਸ਼ ਤੋਂ 100 ਕਿਲੋਮੀਟਰ ਦੂਰ ਹੈ। ਨਹੀਂ, ਸਾਨੂੰ ਪੰਜਾਬੀ ਨਾਲ ਪਿਆਰ ਆ, ਕਿਉਂਕਿ ਅਸੀਂ ਪੰਜਾਬ 'ਚ ਰਹਿੰਦੇ ਹਾਂ। ਇੰਗਲਿਸ਼ ਅਸੀਂ ਤਾਂ ਨਹੀਂ ਬੋਲਦੇ, ਨਾ ਸਾਨੂੰ ਬੋਲਣੀ ਆਉਂਦੀ ਆ। ਖੰਨਾ ਪਹਾੜ ਤੇ ਵਸਿਆ। ਭਾਰਤ ਤੇ ਦੱਖਣੀ ਅਫਰੀਕਾ ਕਿਤਨਾ ਉੱਚਾ ਹੈ? ਠੀਕ ਆ, ਬਸ ਸਾਡੇ ਪਾਣੀ ਨਹੀਂ ਆਇਆ ਹੈਗਾ। ਇੱਕ ਯੋਗ ਅਫ਼ਸਰ ਹੋਣ ਦੇ ਨਾਲ-ਨਾਲ ਉਹ ਇੱਕ ਸੁਹਿਰਦ ਦਾਰਸ਼ਨਿਕ, ਅਗਵਾਈਕਰਤਾ ਅਤੇ ਦੂਰ ਅੰਦੇਸ਼ੀ ਲੇਖਕ ਵੀ ਸਨ। ਉਸ ਨੇ ਫੌਜੀ ਸੁਧਾਰਾਂ ਨਾਲ ਸੰਬੰਧਿਤ ਅਤੇ ਬਹੁਤ ਸਾਰੀਆਂ ਕਿਤਾਬਾਂ ਵੀ ਲਿਖੀਆਂ। ਉਸ ਨੇ 1903 ਵਿੱਚ ਅਫਰੀਕਾ ਤੋਂ ਇੰਗਲੈਂਡ ਵਾਪਸ ਆ ਕੇ ਵੇਖਿਆ ਕਿ ਉਸ ਦੀ ਲਿਖੀ ਕਿਤਾਬ। ਕੈਂਪ ਲਗਾ ਕੇ ਸਕਾਊਟਿੰਗ ਦਾ ਮੁੱਢ ਬੰਨ੍ਹਿਆ। सभी गया। एकदम 20 आया था, गया। ਉਸ ਨੇ 1909 ਵਿੱਚ ਸਕਾਊਟਿੰਗ ਫਾਰ ਬੁਆਏਜ਼ ਨਾਂ ਦੀ ਕਿਤਾਬ ਲਿਖੀ। ਸੰਸਾਰ ਭਰ ਵਿੱਚ। ਸੁਣ ਰਹੇ ਹੋ ਤੁਸੀਂ? ਸੁਣਦੇ ਰਹੋ। Thank you. जो आप बोल रहे हो, ये कोई बुक में लिखा है या अपने अकॉर्डिंग बता रहे हो? ये बुक है, जनरल नॉलेज की बुक है, उसमें लिखा है। ਬੈਡਨ ਪਾਵਲ ਨੇ 1907 ਵਿੱਚ ਪਹਿਲੀ ਵਾਰ ਤਜਰਬੇ ਵਜੋਂ ਬਰਾਊਨ ਸੀ ਦੇ ਟਾਪੂ ਵਿੱਚ 20 ਲੜਕਿਆਂ ਦਾ ਕੈਂਪ ਲਗਾ ਕੇ ਸਕਾਊਟਿੰਗ ਦਾ ਮੁੱਢ ਬੰਨ੍ਹਿਆ। Thank you, thank you live ਤੇ ਬੈਠਣ ਲਈ, ਲਾਈਵ ਤੇ ਆਉਣ ਲਈ thank you, ਧੰਨਵਾਦ। यह आपको ਕਹਾਂ ਦੌਰਾਨ ਇਸ ਕਿਤਾਬ ਦੀਆਂ ਲਗਭਗ 15 ਕਰੋੜ ਕਾਪੀਆਂ ਵਿਕੀਆਂ।
ਨਹੀਂ, ਸੁਣਦੇ ਨੇ ਲੋਕ ਸਟੋਰੀ ਵੀ, ਹਨਾ? ਜਿਨ੍ਹਾਂ ਨੂੰ ਕਿਤਾਬਾਂ ਦਾ ਸ਼ੌਂਕ ਆ, ਉਹ ਬਹਿੰਦੇ ਵੀ ਨੇ। ਇਸ ਕਿਤਾਬ ਨੇ ਦੁਨੀਆ ਦੇ ਹਰ ਦੇਸ਼ ਵਿੱਚ ਉਸ ਦੀ ਸੱਚੀ-ਸੁੱਚੀ ਸੋਚ ਸਕਾਊਟਿੰਗ ਨੂੰ ਪ੍ਰਫੁੱਲਤ ਪਹਾੜੀ ਏਰੀਏ ਮੇਂ। 1909 ਵਿੱਚ ਕ੍ਰਿਸਟਲ ਪੈਲੇਸ, ਲੰਡਨ ਵਿਖੇ ਸਕਾਊਟਸ ਦੀ ਰੈਲੀ ਕੱਢੀ। ਬੈਡਨ ਪਾਵਲ ਦੀ ਭੈਣ ਅਗਨੇਸ ਬੈਡਨ ਪਾਵਲ ਨੇ 1910 ਵਿੱਚ ਲੜਕੀਆਂ ਨੂੰ ਇਸ ਲਹਿਰ ਦਾ ਹਿੱਸਾ ਬਣਾਇਆ ਅਤੇ ਗਰਲ ਗਾਈਡਿੰਗ ਦੀ ਸ਼ੁਰੂਆਤ ਕੀਤੀ। ਉਸ ਦੀ ਅਗਵਾਈ ਹੇਠ 1920 ਵਿੱਚ ਓਲੰਪੀਆ, ਪੱਛਮੀ ਕੈਂਸਿੰਗਟਨ ਵਿਖੇ ਪਹਿਲੀ ਸਕਾਊਟ ਜੰਬੂਰੀ ਹੋਈ, ਜਿਸ ਵਿੱਚ ਲਾਰਡ ਬੈਡਨ ਪਾਵਲ ਨੂੰ ਸੰਸਾਰ ਦਾ ਮੁੱਖ ਸਕਾਊਟ ਮੰਨਿਆ ਗਿਆ। ਉਸ ਵੱਲੋਂ ਚਲਾਈ ਗਈ ਇਹ ਲਹਿਰ 1922 ਤੱਕ ਦੁਨੀਆ ਦੇ ਦੇਸ਼ਾਂ ਵਿੱਚ ਫੈਲ ਗਈ, ਜਿਸ ਵਿੱਚ ਲਗਭਗ 10 ਲੱਖ ਸਕਾਊਟ ਭਰਤੀ ਹੋ ਚੁੱਕੇ ਸਨ। ਆਪਣੀ ਸਾਰੀ ਉਮਰ ਇਸ ਲਹਿਰ ਦੇ ਲੇਖੇ ਲਗਾ ਕੇ ਉਹ स्काउट सफ़ेद वर्दी पहनते हैं। स्काउट सफ़ेद वर्दी पहनते हैं। अच्छा, हाँ, ठीक है, ठीक है, हमें नहीं पता था। सफ़ेद वर्दी पहनते हैं वो, ठीक है। ਮਹਾਨ ਸਪੂਤ 8 ਜਨਵਰੀ 1941 ਨੂੰ ਕੀਨੀਆ ਵਿਖੇ ਇਸ ਤੋਂ ਦੁਨੀਆ ਤੋਂ ਰੁਖਸਤ ਹੋ ਗਿਆ। ਹੁਣ ਇਸ ਲਹਿਰ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚ ਗਈ ਹੈ। ਸੰਸਾਰ ਭਰ ਵਿੱਚ ਕਰੋੜਾਂ ਦੀ ਗਿਣਤੀ ਵਿੱਚ ਵਿਦਿਆਰਥੀਆਂ ਇਸ ਲਹਿਰ ਦਾ ਹਿੱਸਾ ਬਣ ਚੁੱਕੇ ਹਨ। अच्छा, आपको पता है। ਉਹ ਕਹਿੰਦੇ ਵੀ ਸਕਾਊਟ ਸਫੈਦ ਵਰਦੀ ਪਹਿਨਦੇ ਨੇ, ਵੀ ਇਹ ਅੱਗੇ ਅੱਗੇ ਜਾ ਕੇ ਤੁਹਾਨੂੰ ਇਹ ਬੁੱਕ ਦੇ ਵਿੱਚ ਮਿਲ ਜੂਗਾ ਦੇਖਣ ਨੂੰ। ਪਤਾ ਲੋਕਾਂ ਨੂੰ ਹਨਾ ਇਹਦੇ ਬਾਰੇ। ਓਕੇ ਓਕੇ, thank you, ਧੰਨਵਾਦ ਦੱਸਣ ਵਾਸਤੇ। ਮੈਂ ਪੜ੍ਹ ਤਾਂ ਜ਼ਰੂਰ ਰਹੀ ਹਾਂ, ਪਰ ਮੈਨੂੰ ਇਹ ਨਹੀਂ ਪਤਾ ਸੀ ਵੀ ਉਹ ਸਫੈਦ ਵਰਦੀ ਪਹਿਨਦੇ ਨੇ, पहनते हैं। ਦੱਸਣ ਲਈ ਧੰਨਵਾਦ ਤੁਹਾਡਾ।
ਹੁਣ ਇਸ ਲਹਿਰ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚ ਗਈ ਹੈ। ਸੰਸਾਰ ਭਰ ਵਿੱਚ ਇਹ ਕਰੋੜਾਂ ਦੀ ਗਿਣਤੀ ਵਿੱਚ ਵਿਦਿਆਰਥੀ ਇਸ ਲਹਿਰ ਦਾ ਹਿੱਸਾ ਬਣ ਚੁੱਕੇ ਹਨ। ਸਕਾਊਟਿੰਗ ਅਤੇ ਗਾਈਡਿੰਗ ਵਿਦਿਆਰਥੀਆਂ ਨੂੰ ਪੜ੍ਹਾਈ ਦੇ ਨਾਲ-ਨਾਲ ਜਿੱਥੇ ਅਨੁਸ਼ਾਸਨ, ਆਪਸੀ ਪਿਆਰ, ਭਾਈਚਾਰਕ ਸਾਂਝ, ਸਮਾਜ ਸੇਵਾ, ਮੌਲਿਕ ਕਦਰਾਂ-ਕੀਮਤਾਂ ਜਿਹੇ ਅਥਾਹ ਗੁਣ ਪ੍ਰਦਾਨ ਕਰਦੀ ਹੈ। ਠੀਕ ਹੈ ਜੀ, ਠੀਕ ਹੈ ਜੀ। आगे देखते हैं कहाँ मिलता है। ਉੱਥੇ ਉਹਨਾਂ ਨੂੰ ਦੇਸ਼ ਦੇ ਹਮੇਸ਼ਾ ਤਿਆਰ ਬਰ ਤਿਆਰ ਸਕਾਊਟ ਜਾਂ ਗਾਈਡ ਵਜੋਂ ਰਾਸ਼ਟਰਪਤੀ ਪੁਰਸਕਾਰ ਤੱਕ ਦਾ ਸਨਮਾਨ ਵੀ ਅਰਪਣ ਕਰਦੀ ਹੈ। ਲਾਰਡ ਬੈਡਨ ਪਾਵਲ ਦਾ ਜਨਮ ਦਿਹਾੜਾ 22 ਫਰਵਰੀ ਹਰ ਸਾਲ ਸੰਸਾਰ ਪੱਧਰ 'ਤੇ ਸਕਾਊਟਿੰਗ ਦੇ ਸਥਾਪਨਾ ਦਿਵਸ ਅਤੇ ਸੱਚੀ ਅਤੇ ਸੁੱਚੀ ਸੋਚ ਰੱਖਣ ਦੇ ਆਸ਼ੇ ਨਾਲ ਅੰਤਰਰਾਸ਼ਟਰੀ ਸੋਚ ਦਿਵਸ ਪੜ੍ਹੇ ਲਿਖੇ ਲੋਕ ਮਨਾਇਆ ਜਾਂਦਾ ਹੈ। ਬੇਸ਼ੱਕ ਇਹ ਲਹਿਰ ਅੰਗਰੇਜ਼ੀ ਰਾਜ ਸਮੇਂ ਵੀ ਸਕੂਲਾਂ ਅਤੇ ਕਾਲਜਾਂ ਵਿੱਚ ਪੂਰੀ ਤਰ੍ਹਾਂ ਪ੍ਰਫੁੱਲਤ ਸੀ, ਪਰ ਦੇਸ਼ ਦੀ ਆਜ਼ਾਦੀ ਤੋਂ ਪਿੱਛੋਂ 7 ਨਵੰਬਰ 1950 ਨੂੰ ਭਾਰਤ ਸਕਾਊਟਸ ਅਤੇ ਗਾਈਡਜ਼ ਦੀ ਸੰਸਥਾ ਨੇ ਆਪਣਾ ਵੱਖਰਾ ਝੰਡਾ ਹੋਂਦ ਵਿੱਚ ਲਿਆ ਕੇ ਲਹਿਰਾਉਂਦਿਆਂ ਇਸ ਲਹਿਰ ਨੂੰ ਹਲੂਣਾ ਦੇਣ ਵਿੱਚ ਨਵਾਂ ਮੀਲ ਪੱਥਰ ਸਥਾਪਿਤ ਕੀਤਾ। आप क्रिश्चियन हो? नहीं जी, हम क्रिश्चियन नहीं हैं, हम सिख हैं, सिख। ये तो हम जनरल नॉलेज के लिए पढ़ते हैं। ਅੱਜ ਸਾਡੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ, ਵੈਰ ਵਿਰੋਧ ਅਤੇ ਹੋਰ ਸਮਾਜ ਵਿਰੋਧੀ ਅਲਾਮਤਾਂ ਤੋਂ ਦੂਰ ਹੋ ਕੇ ਇੱਕ ਸਾਫ਼ ਸੁਥਰੇ ਸਮਾਜ ਦਾ ਨਿਰਮਾਣ ਕਰਨ ਵਿੱਚ ਬਣਦਾ ਯੋਗਦਾਨ ਪਾਉਣ ਲਈ ਅੱਗੇ ਆਉਣਾ ਹੀ ਉਸ ਨੂੰ ਮਹਾਨ ਸਮਾਜ ਸੇਵਕ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ। फिर आप अंग्रेजों के बारे में पढ़ा रहे हो? अंग्रेजों के बारे में नहीं पढ़ा रही मैं। ये तो मेरे दादाजी की किताबें हैं, उनकी अलमारी में से निकाली है। उनको पढ़ने का बहुत शौक था ऐसी किताबें। मैं तो ऐसे जनरल नॉलेज के लिए पढ़ती हूँ। इसमें बहुत सारी स्टोरियाँ हैं। ਜਿਵੇਂ ਕਿ ਭਾਰਤ ਆਜ਼ਾਦ ਹੋਣ ਤੋਂ ਪਹਿਲਾਂ ਹੈ ਨਾ ਵੀ ਆਪਣਾ ਸਿੱਕਾ ਰੁਪਈਆ ਕਿੰਨਾ ਕਿਵੇਂ ਹੁੰਦਾ ਸੀਗਾ। ਫਿਰ ਅਮੈਰਿਕਾ ਦੇ, ਗੁੱਡ ਨਾਈਟ ਬੇਟਾ। ਅਮੈਰਿਕਾ ਦੇ ਜਿਹੜੇ, आपकी हिंदी बहुत अच्छी है।
ਜੋ ਹਮਾਰੇ ਅਮਰੀਕਾ ਪਹਿਲਾਂ ਹੈ ਨਾ, ਪੰਜਾਬ ਆਜ਼ਾਦ, ਭਾਰਤ ਆਜ਼ਾਦ ਹੋਣ ਤੋਂ ਪਹਿਲਾਂ ਸੀਗੇ ਜਿਹੜੇ, ਠੀਕ ਹੈ, ਉਹ ਸਿੱਕੇ ਸੀ, ਕਰੰਸੀ ਸੀ, ਇੰਡੀਆ ਦੀ ਕਰੰਸੀ ਸੀ, ਉਹਦੇ ਬਾਰੇ ਵੀ ਲਿਖੀਆਂ ਹੋਈਆਂ ਨੇ। ਤੇ ਵੀ ਉਹ ਅਮਰੀਕਾ ਦਾ, ਹੁਣ ਅਮਰੀਕਾ ਦਾ ਹੈ ਨਾ ਰੁਪਈਆ ਆਪਣੇ ਦੇਸ਼ ਦੇ ਰੁਪਈਏ ਨਾਲੋਂ ਮਹਿੰਗਾ ਗਾ, ਇੰਡੀਆ ਨਾਲੋਂ। ਪਹਿਲਾਂ ਉਹ ਸਸਤਾ ਹੁੰਦਾ ਸੀਗਾ। ਇੱਦਾਂ ਦੀ ਨੌਲੇਜ ਸੀਗੀ, ਦਾਦਾ ਜੀ ਦੱਸਦੇ ਹੁੰਦੇ ਸੀ ਸਾਨੂੰ। आप अंधेरे में कैसे? ਸੰਜੂ ਸ਼ਰਮਾ, ਹੈਲੋ ਦੀਦੀ। ਹਾਂਜੀ, ਕਿਵੇਂ ਹੋ? ਠੀਕ ਹੋ? आप अंधेरे में कैसे रहते हो? हम अंधेरे में नहीं रहते। Like done, thank you, thank you. ये लाइव है ना, अंग्रेजों के समय की लाइव है ये, <laughs> इसलिए अंधेरा है। <laughs> ਹੋਰ ਦੀਦੀ, ਰੋਟੀ ਖਾ ਲਈ? ਹਾਂਜੀ, ਰੋਟੀ ਖਾ ਲਈ ਸੰਜੂ ਜੀ, ਤੁਸੀਂ ਖਾ ਲਈ ਰੋਟੀ? ਸੰਜੂ ਆ ਗਈ, ਬਹੁਤ ਸਿਆਣੀ ਕੁੜੀ ਆ ਇਹ, ਸਾਰਾ ਕੰਮ ਕਾਰ ਘਰ ਦਾ ਆਉਂਦਾ ਇਹਨੂੰ। ਹੁਣ ਤੁਹਾਨੂੰ ਸੁਣਾਵਾਂਗੇ ਸਵਾਮੀ ਦਇਆਨੰਦ ਜੀ ਦੀ ਬੁੱਕ ਦੇ ਵਿੱਚੋਂ।
ਉਹਨਾਂ ਬਾਰੇ ਦੱਸਾਂਗੇ।
ਉਹਨਾਂ ਬਾਰੇ ਦੱਸਾਂਗੇ। ਚਲੋ ਕੋਈ ਗੱਲ ਨਹੀਂ। ਯਾਰ ਦੀਦੀ, ਸੁਬਹ ਹੋਣੀ ਨਹੀਂ ਆਏ? ਪਤਾ ਨਹੀਂ ਸੰਜੂ। पढ़ाई लाइफ कैसी है? अच्छी है। ਯਾਰ ਦੀਦੀ, ਸੁਬਹ ਹੋਣੀ ਨਹੀਂ ਆਏ? ਹਾਂ ਸੰਜੂ, ਪਤਾ ਨਹੀਂ ਆਏ ਨਹੀਂ ਉਹ ਦੀਦੀ ਦੀ ਲਾਈਵ ਤੇ ਹੁਣ ਲੱਗਦਾ। ਨਿੱਕੂ ਵੀ ਉੱਥੇ ਹੋਣੀ ਆ। ਅੱਛਾ ਜੀ, ਹਾਂਜੀ। ਮਹਾਰਿਸ਼ੀ ਸਵਾਮੀ ਦਇਆਨੰਦ ਭਾਰਤ ਮਾਂ ਦੇ ਇੱਕ ਮਹਾਨ ਸਪੂਤ ਹੋਏ ਹਨ। ਆਰੀਆ ਸਮਾਜ ਦੇ ਇਸ ਬਾਨੀ ਨੇ ਧਰਮ ਦੇ ਖੇਤਰ ਵਿੱਚ ਇੱਕ ਕ੍ਰਾਂਤੀਕਾਰੀ ਕਾਰਜ ਕੀਤਾ।
ਪਹਾੜੀ, ਪੜ੍ਹਾਈ ਨਹੀਂ, ਪਹਾੜੀ। अच्छा, पहाड़ी खन्ना के। अच्छा, पहाड़ी। इतना भी ऊंचा नहीं है हमारा एरिया, हम पहाड़ों में नहीं रहते। ਉਹਨਾਂ ਦੀ ਲਾਈਵ ਨਹੀਂ ਚੱਲ ਰਹੀ। ਓਕੇ ਓਕੇ, ਠੀਕ ਹੈ, ਠੀਕ ਹੈ। ਚਲੋ ਕੋਈ ਨਾ, ਤੁਸੀਂ ਇੱਥੇ ਬਹਿ ਜਾਓ, ਅੱਧਾ ਘੰਟਾ ਘੜੀ ਸਾਡੇ ਲਾ ਜਾਓ ਲਾਈਵ ਤੇ। ਐਕਸਪਰਟ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅੱਜ ਵੀ ਆਰੀਆ ਸਮਾਜ ਦੇ ਰੂਪ ਵਿੱਚ, ਵੱਖ-ਵੱਖ DAV school, college ਅਤੇ ਹੋਰ ਸੰਸਥਾਵਾਂ ਦੇ ਰੂਪ ਵਿੱਚ ਸਵਾਮੀ ਦਇਆਨੰਦ ਜੀ ਦਾ ਜੀਵਨ ਅਮਰ ਰੂਪ ਗਤੀਸ਼ਾਲ ਹੈ। आपके बारिश नहीं है क्या? नहीं जी, अभी नहीं है, रुक गई है बारिश, सुबह सुबह पड़ रही थी। कर लिया, ਓਕੇ, thank you, ਧੰਨਵਾਦ। ਮਹਾਰਿਸ਼ੀ ਸਵਾਮੀ ਦਇਆਨੰਦ ਜੀ ਦਾ ਜਨਮ ਗੁਜਰਾਤ ਦੇ ਜ਼ਿਲ੍ਹੇ ਮੌਰਬੀ ਦੇ ਟੰਕਾਰਾ ਨਾਮਕ ਪਿੰਡ ਵਿੱਚ ਹੋਇਆ। ਆਪ ਦੇ ਪਿਤਾ ਅਤੇ ਬਾਕੀ ਪਰਿਵਾਰ ਵਾਲੇ ਸ਼ਿਵ ਉਪਾਸਕ ਸਨ। ਇਸ ਲਈ ਆਪ ਦੇ ਪਿਤਾ ਨੇ ਆਪ ਦਾ ਨਾਮ ਮੂਲ ਸ਼ੰਕਰ ਰੱਖਿਆ। ਆਪ ਨੂੰ ਸੰਸਕ੍ਰਿਤ ਦੀ ਵਿੱਦਿਆ ਪ੍ਰਾਪਤ ਕਰਨ ਲਈ ਇੱਕ ਵਿਦਵਾਨ ਪੰਡਤ ਕੋਲ ਭੇਜਿਆ ਗਿਆ। ਆਪ ਚੇਤਨ ਬੁੱਧੀ ਦੇ ਮਾਲਕ ਸਨ, ਇਸ ਲਈ ਸੰਸਕ੍ਰਿਤ ਦਾ ਗਿਆਨ ਆਪ ਨੇ ਬਹੁਤ ਜਲਦੀ ਪ੍ਰਾਪਤ ਕਰ ਲਿਆ। ਹੋਰ ਸੁਣਾਓ ਗੱਲਬਾਤ ਜੀ, ਠੀਕ ਠਾਕ? ਸ਼ਿਵਰਾਤਰੀ ਦਾ ਵਰਤ ਰੱਖਿਆ। ਸ਼ਿਵਰਾਤਰੀ ਦਾ ਵਰਤ ਰੱਖਿਆ। ਰਾਤ ਨੂੰ ਆਪ ਮੰਦਰ ਗਏ। ਦੇਰ ਰਾਤ ਮੰਦਰ ਵਿੱਚ ਪੁਜਾਰੀ ਸਨ। अजमेर में मारे गए सरस्वती जी। अजमेर में मारे गए सरस्वती जी। ਓਕੇ, ਠੀਕ ਹੈ, ਠੀਕ ਹੈ, ਦੱਸਣ ਲਈ ਧੰਨਵਾਦ। ਕਿੱਥੇ ਗਈ ਸਰਸਵਤੀ? ਸ਼ਿਵਰਾਤਰੀ ਦਾ ਵਰਤ ਰੱਖਿਆ। ਰਾਤ ਨੂੰ ਆਪ ਮੰਦਰ ਗਏ। ਮੰਦਰ ਗਏ। ਦੇਰ ਰਾਤ ਵਿੱਚ ਪੁਜਾਰੀ ਸਨ ਅਤੇ ਪਰਿਵਾਰ ਵਾਲੇ ਕੁਝ ਊਂਘ ਰਹੇ ਸਨ, ਕੁਝ ਸੌਂ ਰਹੇ ਸਨ, ਪਰ ਬਾਲਕ ਮੂਲ ਸ਼ੰਕਰ ਜਾਗ ਰਿਹਾ ਸੀ।
ਸ਼ਿਵ ਮੂਰਤੀ ਅੱਗੇ ਰੱਖੇ ਪ੍ਰਸ਼ਾਦ ਨੂੰ ਚੂਹੇ ਖਾਣ ਲੱਗ ਪਏ। ਇਸ ਘਟਨਾ ਨੇ ਬਾਲ ਮਨ ਵਿੱਚ ਕਈ ਸ਼ੰਕੇ ਪੈਦਾ ਕਰ ਦਿੱਤੇ। ਹਾਂਜੀ ਸੰਜੂ, ਹਾਂਜੀ। ਤੁਸੀਂ ਖਾ ਲਈ ਰੋਟੀ ਸੰਜੂ? ਮੈਂ ਤੈਨੂੰ ਦੀਦੀ ਕਹਿੰਦੀ ਸੀ ਪਹਿਲਾਂ, ਪਰ ਤੂੰ ਮੇਰੇ ਤੋਂ ਛੋਟੀ ਆ, ਮੈਂ ਤਾਂ ਹੁਣ ਤੇਰਾ ਨਾਮ ਲੈਂਦੀ ਆ। ਬਾਲਕ ਮੂਲ ਸ਼ੰਕਰ ਜਾਗ ਰਿਹਾ ਸੀ। ਸ਼ਿਵ ਮੂਰਤੀ ਅੱਗੇ ਰੱਖੇ ਪ੍ਰਸ਼ਾਦ ਨੂੰ ਚੂਹੇ ਖਾਣ ਲੱਗ ਪਏ। ਇਸ ਘਟਨਾ ਨੇ ਬਾਲ ਮਨ ਵਿੱਚ ਕਈ ਸ਼ੰਕੇ ਪੈਦਾ ਕਰ ਦਿੱਤੇ। ਇਹਨਾਂ ਸ਼ੰਕਿਆਂ ਤੋਂ ਉੱਤਰ ਨਾ ਤਾਂ ਆਪ ਦੇ ਪਿਤਾ ਜੀ ਕੋਲ ਸੀ ਅਤੇ ਨਾ ਹੀ ਪੁਜਾਰੀਆਂ ਅਤੇ ਉੱਥੇ ਮੌਜੂਦ ਹਜ਼ਾਰ ਵਿਦਵਾਨਾਂ ਕੋਲ। ਆਪ ਆਪਣੇ ਸਵਾਲ ਦੇ ਜਵਾਬ ਖੁਦ ਹੀ ਤਸਾਲਣ ਲੱਗੇ। ਚੂਹੇ ਪਰਦੇ ਆਪ ਜੀ। ਤੁਸੀਂ ਜਦੋਂ ਕੱਪੜੇ ਲੈਣੇ ਹੋਣਗੇ, ਮੈਨੂੰ ਦੱਸ ਦਿਓ। ਹਾਂਜੀ ਹਾਂਜੀ ਸੰਜੂ, ਮੈਂ ਦੱਸੂਗੀ ਤੁਹਾਨੂੰ। ਲੈਣੇ ਆ ਅਸੀਂ ਕੱਪੜੇ, ਫਿਰ ਮੈਂ ਤੁਹਾਨੂੰ ਦੱਸੂਗੀ, ਠੀਕ ਆ। 22 ਸਾਲ ਦੀ ਉਮਰ ਵਿੱਚ ਜਦ ਆਪ ਦੇ ਪਿਤਾ ਨੇ ਆਪ ਦਾ ਵਿਆਹ ਕਰਨਾ ਚਾਹਿਆ ਤਾਂ ਆਪ ਘਰ ਛੱਡ ਕੇ ਚਲੇ ਗਏ। ਉਸ ਵੇਲੇ ਭਾਰਤੀ ਸਮਾਜ ਗਿਰਾਵਟ ਵੱਲ ਵਧ ਰਿਹਾ ਸੀ। ਸੱਚ ਖੰਭ ਲਾ ਕੇ ਉੱਡ ਗਿਆ ਸੀ। ਓਕੇ। ਸੱਚ ਖੰਭ ਲਾ ਕੇ ਉੱਡ ਗਿਆ ਸੀ। ਉਸ ਦੀ ਥਾਂ ਪਖੰਡ ਤੇ ਦੰਭ ਦਾ ਬੋਲਬਾਲਾ ਸੀ। आप हिंदी के साथ इंग्लिश की भी बेइज्जती करते हो। कोई बात नहीं। ਆਪ ਘਰ ਛੱਡ ਕੇ ਚਲੇ ਗਏ। ਉਸ ਵੇਲੇ ਭਾਰਤੀ ਸਮਾਜ ਗਿਰਾਵਟ ਵੱਲ ਵਧ ਰਿਹਾ ਸੀ। ਸੱਚ ਖੰਭ ਲਾ ਕੇ ਉੱਡ ਗਿਆ ਸੀ। ਉਸ ਦੀ ਥਾਂ ਪਖੰਡ ਤੇ ਦੰਭ ਦਾ ਬੋਲਬਾਲਾ ਸੀ। ਕਰਮ ਕਾਂਡਾਂ ਅਤੇ ਵਹਿਮ ਭਰਮਾਂ ਵਿੱਚ ਫਸੀ ਦੁਨੀਆ ਅਤਿਅੰਤ ਦੁਖੀ ਸੀ। ਹਰ ਪਾਸੇ ਅਗਿਆਨਤਾ ਦਾ ਅੰਧਕਾਰ ਛਾ ਰਿਹਾ ਸੀ। ਇਸ ਅੰਧਕਾਰਮਈ ਅਵਸਥਾ ਦਾ ਲਾਭ ਉਠਾ ਕੇ ਈਸਾਈ ਪਾਦਰੀ ਲੋਕਾਂ ਨੂੰ ਧੜਾਧੜ ਈਸਾਈ ਧਰਮ ਵਿੱਚ ਪ੍ਰਵੇਸ਼ ਕਰਵਾ ਰਹੇ ਸਨ। ਪ੍ਰਵੇਸ਼ ਕਰਵਾ ਰਹੇ ਸਨ। ਕਿੱਥੇ ਗਿਆ? ਹੈਲੋ ਜੀ, ਹਾਂਜੀ। ਅੰਗਰੇਜ਼ੀ ਸਾਮਰਾਜ ਆਪਣੀ ਉਮਰ ਵਿੱਚ ਆਪ ਨੂੰ ਸੱਚੇ ਗਿਆਨ ਦੀ ਪ੍ਰਾਪਤੀ ਹੋਈ।